ਫਿਰੋਜ਼ਪੁਰ ਪਿੰਡ ਹਬੀਬ ਕੇ ਧੂਸੀ ਬੰਨ ਅਜੇ ਵੀ ਖਤਰੇ 'ਚ, ਬੰਨ ਨੂੰ ਮਜ਼ਬੂਤ ਕਰਨ ਲਈ ਵੱਡੇ ਪੱਧਰ ਤੇ ਆਰਮੀ ਕੀਤੀ ਤੈਨਾਤ। ਆਮ ਲੋਕਾਂ ਦੀ ਵੀ ਸੈਂਕੜਿਆਂ ਦੀ ਗਿਣਤੀ ਵਿੱਚ ਬੰਨ ਨੂੰ ਮਜ਼ਬੂਤ ਕਰਨ ਵਿੱਚ ਜੁਟੇ। ਦੂਰੋਂ ਦੂਰੋਂ ਆ ਰਹੇ ਬੰਨ ਨੂੰ ਮਜ਼ਬੂਤ ਕਰਨ ਦੀ ਸੇਵਾ ਵਿੱਚ ਅਬੋਹਰ, ਸ਼੍ਰੀ ਗੰਗਾਨਗਰ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮੋਗਾ, ਲੁਧਿਆਣਾ ਅਤੇ ਦੂਰੋਂ ਦੂਰੋਂ ਆ ਰਹੇ ਸੇਵਕਾਂ ਨਾਲ ਇਸ ਬੰਨ ਦੀ ਸੇਵਾ ਵਿੱਚ ਜੁਟੇ ਹੋਏ ਹਨ। ਹਰੀਕੇ ਹੈਡ ਤੋਂ ਛੱਡਿਆ ਗਿਆ ਸਤਲੁਜ ਦਰਿਆ ਵਿੱਚ ਕਰੀਬ ਤਿੰਨ ਲੱਖ ਕਿਊਸਕ ਹੋਰ ਪਾਣੀ। ਪਾਣੀ ਦਾ ਪੱਧਰ ਵਧਣ ਨਾਲ ਹੜ੍ਹ ਦਾ ਖਤਰਾ ਹੋਰ ਵਧਿਆ। ਇੱਕ ਸੌ ਪੰਜਾਹ ਦੇ ਕਰੀਬ ਪਿੰਡ ਹੜ੍ਹ ਦੀ ਮਾਰ ਹੇਠ ਆਏ। ਹਰੀਕੇ ਹੈਡ ਤੋਂ ਕਰੀਬ ਤਿੰਨ ਲੱਖ ਕਿਊਸਕ ਪਾਣੀ ਸਤਲੁਜ ਦਰਿਆ ਵਿੱਚ ਹੁਸੈਨੀਵਾਲਾ ਤੋਂ ਛੱਡਿਆ ਗਿਆ ਹੈ, ਜਿਸ ਕਰਕੇ ਸਤਲੁਜ ਦਰਿਆ ਹੋਰ ਉਫਾਨ ਤੇ ਹੋ ਗਿਆ ਹੈ ਤੇ ਪਾਣੀ ਦੀ ਰਫ਼ਤਾਰ ਇੰਨੀ ਤੇਜ਼ ਹੋ ਗਈ ਹੈ ਕਿ ਸਤਲੁਜ ਦਰਿਆ ਦੇ ਨਾਲ ਲੱਗਦੇ ਧੂਸੀ ਬੰਨ ਜਗ੍ਹਾ ਜਗ੍ਹਾ ਤੋਂ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ। ਫਿਰੋਜ਼ਪੁਰ ਦੇ ਨਾਲ ਲੱਗਦਾ ਪਿੰਡ ਹਬੀਬ ਕੇ ਵੀ ਕਾਫੀ ਕਮਜ਼ੋਰ ਹੈ, ਜਿਸ ਨੂੰ ਪਿਛਲੇ ਚਾਰ ਦਿਨਾਂ ਤੋਂ ਮਜ਼ਬੂਤ ਕਰਨ ਲਈ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਵਿੱਚ ਆਰਮੀ ਤੈਨਾਤ ਕੀਤੀ ਗਈ ਹੈ ਤੇ ਆਰਮੀ ਦੇ ਨਾਲ ਨਾਲ ਆਮ ਲੋਕ ਵੀ ਦੂਰੋਂ ਦੂਰੋਂ ਆ ਕੇ ਇਸ ਬੰਨ ਨੂੰ ਮਜ਼ਬੂਤ ਕਰਨ ਵਿੱਚ ਲੱਗੇ ਹੋਏ ਹਨ। ਆਪਣੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਆਪਣੀਆਂ ਬੰਨ ਨੂੰ ਬੰਨ੍ਹਣ ਲਈ, ਮਜ਼ਬੂਤ ਕਰਨ ਲਈ ਆਪਣੀ ਪੂਰੀ ਵਾਹ ਲਗਾਈ ਜਾ ਰਹੀ ਹੈ, ਕਿਸੇ ਤਰ੍ਹਾਂ ਬੰਨ ਟੁੱਟਣ ਤੋਂ ਬਚ ਜਾਵੇ। ਜੇਕਰ ਬੰਨ ਟੁੱਟਦਾ ਹੈ ਤਾਂ ਪੰਦਰਾਂ ਤੋਂ ਵੀਹ ਪਿੰਡ ਚਪੇਟ ਵਿੱਚ ਆ ਜਾਣਗੇ ਅਤੇ ਸ਼ਹਿਰ ਵੀ ਪੂਰੀ ਤਰ੍ਹਾਂ ਹੜ੍ਹ ਨਾਲ ਪ੍ਰਭਾਵਿਤ ਹੋ ਜਾਏਗਾ। ਲਗਾਤਾਰ ਆਰਮੀ ਅਤੇ ਲੋਕਾਂ ਵੱਲੋਂ ਇਸ ਬੰਨ ਨੂੰ ਮਜ਼ਬੂਤ ਕਰਨ ਵਿੱਚ ਪੂਰੇ ਯਤਨ ਕੀਤੇ ਜਾ ਰਹੇ ਨੇ।
ਜਿਹੜਾ ਬੰਨ ਬੰਨਣ ਵਾਸਤੇ ਲੱਗੇ ਹੋ, ਸਹਿਯੋਗ ਲੋਕਾਂ ਦਾ ਤੁਹਾਡਾ ਜਿਹੜਾ ਦਿੱਤਾ ਜਾ ਰਿਹਾ, ਸੰਗਤ ਵੀ ਹੈ ਨਾ ਤੁਹਾਡੇ ਨਾਲ, ਤੇ ਕਿਸ ਤਰ੍ਹਾਂ ਦਾ ਕੀ ਕਹਿਣਾ ਤੁਹਾਡਾ?
ਵੀਰੇ, ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਸਾਰੇ ਲੋਕਾਂ ਦਾ, ਭੈਣ ਭਰਾਵਾਂ ਦਾ ਕਿ ਜੋ ਇੱਥੇ ਸਹਿਯੋਗ ਦੇ ਰਹੇ ਨੇ। ਜੋ ਆਪਦੀ ਇਹ ਸਰਕਾਰ ਦੀ ਜ਼ਰੂਰਤ ਨਹੀਂ, ਇਹ ਆਪਦੀ ਜ਼ਰੂਰਤ ਨੂੰ ਆ ਰਹੇ ਨੇ। ਲੋਕਾਂ ਨੂੰ ਆਪਦੇ ਨਾਲ ਇਹ ਕਿ ਸਾਡਾ ਮਾਲ ਡੰਗਰ ਘਰ ਬਾਰ ਜਿਹੜਾ ਇੰਨਾ ਪਾਇਆ, ਉਹ ਤਬਾਹ ਹੋ ਜਾਣਾ ਹੈ ਪਾਣੀ ਦੇ ਵਿੱਚ। ਤੇ ਸਰਕਾਰਾਂ ਤਾਂ ਕੁਛ ਨਹੀਂ ਕਰ ਰਹੀਆਂ। ਸਰਕਾਰਾਂ ਬਸ ਇੱਕ ਦੂਜੇ ਨਾਲ ਪੋਲਿਟੀ, ਉਹ ਕੀ ਕਹਿੰਦੇ ਨੇ, ਖੇਡਬਾਜ਼ੀ ਕਰ ਰਹੀਆਂ ਨੇ ਬਸ। ਕਿ ਇੱਧਰ ਦਾ ਜੀ ਹਰਿਆਣਾ ਪਾਣੀ ਨਹੀਂ ਰਿਹਾ ਤੇ ਰਾਜਸਥਾਨ ਨੂੰ ਪਾਣੀ ਜਾ ਨਹੀਂ ਰਿਹਾ। ਚਾਹਣ ਤੇ ਸਰਕਾਰ ਬਹੁਤ ਕੁਝ ਕਰ ਸਕਦੀ, ਸਰਕਾਰ ਆਪ ਹੀ ਨਹੀਂ ਕਰ ਰਹੀ।
ਤੇ ਅੱਜ ਪਾਣੀ ਨਾਲ
ਹਾਂ, ਸਰਕਾਰ ਬਸ ਪੇਪਰਾਂ 'ਚ ਆਪਦਾ ਪੈਸਾ ਅੰਦਰ ਕਰਨ ਨੂੰ ਤਿਆਰ ਹੈ ਕਿ ਬਾਅਦ ਪੇਪਰਾਂ 'ਚ ਚੜਾ ਦੇਣਾ ਜੀ, ਐਨੇ ਲੋਕਾਂ ਦੀ ਮਦਦ ਕਰਤੀ, ਐਨੇ ਘਰ ਡੁੱਬ ਗਏ ਨੇ, ਐਨੇ ਤਬਾਹ ਹੋ ਗਏ ਨੇ, ਐਨਾ ਉਹਨਾਂ ਨੂੰ ਮੁਆਵਜ਼ਾ ਦੇਤਾ। ਸਰਕਾਰ ਨੇ ਦੇਣਾ ਕੁਝ ਨਹੀਂ, ਪੇਪਰਾਂ 'ਚ ਬਸ ਆਪਦੇ ਖਜ਼ਾਨੇ ਭਰਨੇ ਨੇ।
ਖੜੇ ਨੇ ਸਰਕਾਰ ਦੇ।
ਸਰਕਾਰ ਦੇ ਹੱਥ ਖੜੇ ਨੇ ਵੀਰੇ। ਇੱਥੇ ਕੋਈ ਵੇਖਦਾ ਸਰਕਾਰੀ ਮੁਲਾਜ਼ਮ? ਤੁਸੀਂ ਸਵੇਰ ਦੇ ਫਿਰਦੇ ਹੋ, ਕੋਈ ਸਰਕਾਰੀ ਮੁਲਾਜ਼ਮ ਵੇਖਦਾ? ਆਪਣੀ ਬੀਐਸਐਫ, ਇੰਡੀਅਨ ਆਰਮੀ ਹੈ ਤੇ ਆ ਲੋਕ ਨੇ।
ਹੋਰ ਕੋਈ ਦੇਖਦਾ ਤੁਹਾਨੂੰ? ਕੋਈ ਸਰਕਾਰੀ ਮੁਲਾਜ਼ਮ, ਕੋਈ ਸਰਕਾਰੀ ਗੱਡੀ? ਇੱਕ ਮੈਂ ਕੱਲ ਨਿਊਜ਼ 'ਚ ਵੇਖੀ, ਉਹ ਬਾਈ ਕਹਿੰਦਾ ਕਹਿੰਦਾ ਪ੍ਰਸ਼ਾਸਨ ਵੀ ਇੱਥੇ ਹੈ। ਇੱਕ ਗੱਡੀ ਪ੍ਰਸ਼ਾਸਨ ਦੀ ਖਲੋਤੀ ਹੋਈ ਹੈ। ਉਹ ਸਾਰਾ ਪ੍ਰਸ਼ਾਸਨ ਤਾਂ ਨਹੀਂ ਇੱਥੇ ਫਿਰਦਾ। ਪ੍ਰਸ਼ਾਸਨ ਨੂੰ ਚਾਹੀਦਾ ਲੋਕਾਂ ਨੂੰ, ਜਿਹੜੇ ਇੱਥੇ ਬੇਰੁਜ਼ਗਾਰ ਵਿਚਾਰੇ ਲੋਕ ਆਪਦਾ ਸਮਾਂ, ਕੀਮਤੀ ਕਮਾ ਸਮਾਂ ਕੱਢ ਕੇ ਆਪਦੇ ਘਰੋਂ ਬਾਹਰੋਂ ਆ ਰਹੇ ਨੇ, ਆਪਦੇ ਕੰਮ ਕਾਰ ਛੱਡ ਕੇ ਆ ਰਹੇ ਨੇ, ਹੋਰ ਨਹੀਂ ਤਾਂ ਕੁਛ ਉਹਨਾਂ ਨੂੰ ਪੈਸੇ ਦੀ ਪੈਸੇ ਧੇਲੇ ਦੀ ਮਦਦ ਕਰੋ।
ਪ੍ਰਸ਼ਾਸਨ ਦੇ ਅਧਿਕਾਰੀ ਆ ਤਾਂ ਗੱਡੀਆਂ 'ਚ ਬਹਿ ਕੇ ਚਲੇ ਜਾਂਦੇ ਜਾਂ ਕਿਸ ਤਰ੍ਹਾਂ?
ਵੀਰੇ, ਮੈਂ ਤਾਂ ਸਹੀ ਮੈਨੇ ਤਾਂ ਅੱਜ ਆਇਆ, ਥੋੜਾ ਤੁਹਾਨੂੰ ਪਤਾ ਘਰ ਦੇ ਹਾਲਾਤ ਵੀ, ਪਰ ਜਿੱਥੋਂ ਤੱਕ ਮੈਂ ਵੇਖਿਆ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗਾ।
ਕੋਈ ਨੁਮਾਇੰਦਾ ਅੰਦਰ ਨਹੀਂ ਵੜ ਕੇ ਵੇਖਿਆ ਕਿ
ਕਿਸੇ ਨੇ ਨਹੀਂ ਦੇਖਿਆ ਵੀਰੇ, ਤੁਸੀਂ ਆਪ ਵੀ ਲੱਗੇ ਫਿਰਦੇ ਹੋ, ਤੁਸੀਂ ਦੇਖਦੇ ਪਿਆ, ਕੋਈ ਵੀ ਨਹੀਂ ਹੈਗਾ ਇੱਥੇ।
ਕੋਈ ਵੀ ਨਹੀਂ।
ਬਸ ਸਰਕਾਰਾਂ ਨੂੰ ਹੈਗਾ ਪੋਲੀਟੀਸ਼ੀਅਨ, ਬਸ ਆਪਦੀ ਜੇਬ ਭਰਨੀ ਹੈ। ਕੱਲ ਨੂੰ ਬਸ ਮੁੱਦੇ ਚੱਕ ਲੈਣੇ ਜੀ, ਹਰਿਆਣੇ ਨੇ ਫਲਾਣਾ ਨੇ ਕੀਤਾ, ਉਹ ਰਾਜਸਥਾਨ ਨੇ ਸਾਡੇ ਨਾਲ ਆਇਆ ਕਰਤਾ, ਉਹ ਸਾਡੀ ਮਦਦ ਨਹੀਂ ਕੀਤੀ।
ਹਾਂ,
ਸਰਕਾਰ ਖੁਦ ਨਹੀਂ ਚਾਹਦੀ ਲੋਕਾਂ ਦੀ ਮਦਦ ਕਰਨੀ। ਸਰਕਾਰ ਚਾਹੇ ਤਾਂ ਬੜਾ ਕੁਝ ਹੋ ਸਕਦਾ ਹੈ।
ਬਿਲਕੁਲ।
ਜੇ ਗੌਰ ਕਰੇ ਤੇ ਸਰਕਾਰ, ਗਵਰਨਮੈਂਟ ਗੌਰ ਕਰੇ ਤਾਂ ਬੜਾ ਕੁਝ ਹੋ ਸਕਦਾ, ਨਾ ਗੌਰ ਕਰੇ ਤੇ ਪਿਆਰ ਹੋਵੇ।
ਇਹ ਨਾ ਨਾ ਗੌਰ ਕਰ ਰਹੀ।
ਇਹ ਗੌਰ ਨਹੀਂ ਹੋ ਰਿਹਾ, ਇਹ ਨਾ ਗੌਰ ਕਰ ਰਹੀ ਏ। ਇਹ ਲੋਕੀ ਇਹ ਗੱਟੇ ਲੈ ਕੇ ਆ ਰਹੇ ਨੇ, ਆਪਦੇ ਪੈਸੇ ਲਗਾ ਕੇ ਆ ਰਹੇ ਨੇ। ਹਾਲਾਂਕਿ ਸਰਕਾਰ ਨੂੰ ਚਾਹੀਦਾ ਇਹ ਸੁਵਿਧਾ ਪ੍ਰੋਵਾਈਡ ਕਰਨੀ ਇੱਕ ਇੱਕ ਬੰਦੇ ਦੀ।
ਇਹ ਲੋਕਾਂ ਨੂੰ ਖੁਦ ਹੀ ਲੋਕ
ਜਿਹੜੇ ਲੋਕ ਮਜ਼ਦੂਰ ਲੱਗੇ ਨੇ, ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਕੁਛ ਨਾ ਕੋਈ ਤਾਂ ਜ਼ਿਆਦਾ ਨਹੀਂ ਤਾਂ ਗਰੀਬ ਬੰਦਿਆਂ ਨੂੰ ਕੋਈ ਪੈਸੇ ਧੇਲੇ ਦੀ ਮਦਦ ਕਰੋ ਕਿ ਆਪਦਾ ਅਗਲੇ ਘਰੇ ਰੋਟੀ ਪਾਣੀ ਲਿਜਾ ਸਕਣ। ਜਿਹੜੇ ਵਿਹਲੇ ਵਿਚਾਰੇ ਚਲੋ ਮੰਨਤ ਕੋ ਮਜਬੂਰੀ ਦੇ ਤੌਰ ਤੇ ਆਉਂਦੇ ਨੇ, ਉਹਨਾਂ ਦੇ ਪੈਸੇ ਧੇਲੇ ਵੱਲੋਂ ਮਦਦ ਕਰੋ। ਸਰਕਾਰ ਇਹਨਾਂ ਦਾ ਕਰ ਸਕਦੀ ਹੈ, ਸਰਕਾਰ ਕੋਲ ਇੰਨਾ ਵੀ ਹੈਗਾ। ਬਾਕੀ ਵੀਰੇ ਤੁਸੀਂ ਆਪ ਸਮਝਦਾਰ ਹੋ, ਸਾਹਮਣੇ ਮੇਰੇ ਕੋਲ। ਸਤਿ ਸ਼੍ਰੀ ਅਕਾਲ।
ਇਹ ਅੱਜ ਤੁਸੀਂ ਆਏ ਹੋ, ਦੇਖ ਰਹੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਵਾ- ਪਾਣੀ ਜਿਹੜਾ ਵਧਿਆ, ਪਾਣੀ ਦਾ ਵਾਧਾ ਵੀ ਹੋ ਰਿਹਾ ਹਨਾ, ਲੋਕਾਂ ਲਈ ਖਤਰੇ ਦੀ ਘੰਟੀ ਬਣੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਸ ਦਿਨ ਤੋਂ ਇਹ ਦਰਿਆ ਦਾ ਖਤਰਾ ਨਹੀਂ ਸੀ, ਪਿੱਛੇ ਸੀ, ਉਦੋਂ ਤਾਂ ਜਿਹੜਾ ਆਉਂਦਾ ਸੀ ਉਹ ਕਹਿੰਦੇ ਸੀ ਭਾਵੇਂ ਸਰਕਾਰ ਦਾ ਕੋਈ ਨੁਮਾਇੰਦਾ ਆਉਂਦਾ ਜਾਂ ਕੋਈ ਵੀ, ਕਹਿੰਦੇ ਨਹੀਂ ਜੀ ਇਹਨੂੰ ਕੋਈ ਇਹਨੂੰ ਖਤਰਾ ਨਹੀਂ ਹੈਗਾ ਕੋਈ। ਅੱਜ ਜਦੋਂ ਆ ਗਿਆ ਲਾਸਟ ਤੇ, ਤੁਹਾਨੂੰ ਪਤਾ ਹੁਣ ਰਾਤ ਦੇ ਜਿਹੜੇ ਮੁੰਡੇ ਇੱਥੇ ਕੰਮ ਲੱਗੇ ਸੀ ਉਹਨਾਂ ਦੇ ਵੀ ਹਿਸਾਬ ਨਾਲ ਇੱਕ ਜਿਹੜੀ ਨੋਚਾਂ ਬੰਨੀਆਂ ਗਈਆਂ ਆਪਣੀਆਂ ਟੈਂਪਰੇਰੀ ਨੋਚਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਮਿੱਟੀ ਦੀ ਭਰ ਕੇ ਗ੍ਰੇਡ, ਉਹ ਜਦੋਂ ਵਿੱਚ ਸੱਟੇ ਤੇ ਉਹ ਥੱਲੇ ਬਹਿ ਗਏ। ਹੁਣ ਵੇਖੋ ਪਤਾ ਨਹੀਂ ਪਾੜ ਥੱਲੇ ਇਹਦੇ ਵਿੱਚ ਪੰਜਾਹ ਫੁੱਟ ਦਾ ਇਹ ਕਿੰਨਾ ਹੈ, ਆਪਾਂ ਅੰਦਾਜ਼ਾ ਨਹੀਂ, ਆਪਾਂ ਨੂੰ ਅੰਦਾਜ਼ਾ ਇੰਨਾ ਵੀ ਹੋਵੇਗਾ ਕਿਉਂਕਿ ਕਹਿੰਦੇ ਪੱਚੀ ਤੀਹ ਫੁੱਟ ਦਾ ਬਾਂਸ ਲਾਇਆ ਸੀ ਤੇ ਪਤਾ ਨਹੀਂ ਲੱਗਿਆ, ਥੱਲੇ ਲੱਗਦਾ ਨਹੀਂ ਸੀਗਾ। ਇਸ ਕਰਕੇ ਸਾਰੇ ਮੇਰਾ ਵੀਰ ਇੱਥੇ ਸੇਵਾ ਕਰ ਰਹੇ ਨੇ, ਜਿਹੜਾ ਕੋਈ ਆਉਂਦਾ ਵੇਖਣ ਵੀ ਆਉਂਦਾ ਉਹ ਵੀ ਆਪਣੀ ਸੇਵਾ ਇੱਥੇ ਨਿਭਾ ਰਿਹਾ। ਜਿਵੇਂ ਆ ਵੇਖੋ ਸਾਡੀਆਂ ਭੈਣਾਂ ਲੱਗੀਆਂ ਹੋਈਆਂ ਨੇ,
ਉਹਨਾਂ ਦਾ ਮਨ ਭਾਵਕ ਕਿਸ ਤਰ੍ਹਾਂ ਹੋ ਜਾਂਦਾ ਇੱਥੇ ਆ ਕੇ?
ਇਵੇਂ ਵੇਖੋ ਜੀ ਪਿੱਛੇ ਜਿਵੇਂ ਫਲੱਡ ਪੈ, ਜਿਵੇਂ ਲੋਕ ਡੁੱਬੇ ਪਏ ਇਸ ਟਾਈਮ, ਮਾਲ ਡੰਗਰ ਰੁੜ ਗਿਆ, ਸਭ ਲੋਕਾਂ ਦੇ ਘਰ ਬਰਬਾਦ ਹੋ ਗਏ, ਲੋਕ ਬੇਘਰ ਹੋ ਗਏ। ਇਹ ਭਾਵੁਕ ਹੀ ਹੋ ਜਾਂਦੇ ਜੀ ਜਦੋਂ ਆਪਾਂ ਆਪਾਂ ਦੇਖਦੇ ਜੀ ਆਪਣਾ ਇਲਾਕਾ ਬਚਿਆ, ਜਿਹੜਾ ਡੁੱਬਿਆ ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਹੁਣ ਅੱਗੇ ਵੱਧ ਜਾਏ ਪਰਮਾਤਮਾ ਦੀ ਕਿਰਪਾ ਨਾਲ। ਇਸ ਕਰਕੇ ਏਦਾਂ ਇਹ ਕਹਿੰਦੇ ਆ ਵੀ ਬਚ
ਬਚਾਉਣ ਲੱਗੇ ਨੇ ਸਾਰੇ।
ਆਪਣਾ।
ਹਾਂਜੀ ਹਾਂਜੀ ਬਿਲਕੁਲ ਜੀ, ਸਾਰੇ ਆ ਰਹੇ ਨੇ, ਜਿਹੜੇ ਵੇਖਣ ਵੀ ਆਉਂਦੇ ਨੇ ਉਹ ਵੀ ਇੱਥੇ ਕੰਮ ਲੱਗੇ ਆ।
ਠੀਕ।
ਸਾਡੀਆਂ ਭੈਣਾਂ ਵੇਖੋ, ਕੋਈ ਪਿੰਡ ਦੇ, ਕੋਈ ਲੋਕਲ ਜਿਹੜੇ ਲਾਗੇ ਦਾਗੇ ਦੇ ਪਿੰਡਾਂ ਵਾਲੇ ਜਾਂ ਕੋਈ ਸ਼ਹਿਰਾਂ ਵਾਲੇ, ਹੁਣ ਸਾਰੇ ਹੀ ਹੈਲਪ ਦੇ ਵਿੱਚ ਆਏ ਆ ਜੀ।
ਸਰਕਾਰਾਂ ਨੇ ਹੱਥ ਖੜੇ ਕਰਦੇ ਨੇ ਬਿਲਕੁਲ।
ਸਰਕਾਰਾਂ ਨੇ ਹੱਥ ਖੜੇ ਆ ਜੀ, ਸਰਕਾਰਾਂ ਨੇ ਤਾਂ ਨਹੀਂ ਕੁਝ ਵੀ ਕਰਨਾ, ਇਹ ਤਾਂ ਕਰਨਾ ਆਪ ਨੂੰ ਹੀ ਪੈਣਾ ਜੀ।
ਆਪ ਦਾ ਜਵਾਬ ਨੂੰ ਕਰਨਾ।
ਆਪ ਦੀ ਆਪਣਾ ਬਚਾਅ ਆਪ ਨੂੰ ਕਰਨਾ ਪੈਣਾ, ਸਰਕਾਰਾਂ ਦਾ ਇੱਥੇ ਅਹ, ਕੋਈ ਵੱਡਾ ਰੋਲ ਨਹੀਂ ਹੈਗਾ। ਹਾਂਜੀ।
ਤੁਹਾਡਾ ਤੇ ਅੱਜ ਤੁਸੀਂ ਲੱਗੇ ਹੋ ਜਿਹੜੀ ਪਿੰਡ ਦੇ ਸਹਿਯੋਗ ਨਾਲ, ਤੇ ਕੀ ਕਹਿਣਾ ਤੁਹਾਡਾ?
ਭਾਈ, ਮੇਰਾ ਨਾਮ ਬਿੱਟੂ ਹੈ ਜੀ ਤੇ ਅਸੀਂ ਸਾਰੇ ਅਹ, ਸੇਵਾ ਦੇ ਤੌਰ ਤੇ ਇੱਥੇ ਆਏ ਹੋਏ ਆ ਤੇ ਅਸੀਂ ਸੇਵਾ ਕਰ ਰਹੇ ਆ।
ਹਾਂਜੀ।
ਜਿਹੜੇ ਅੱਜ ਸਾਨੂੰ ਪੰਜ ਛੇ ਦਿਨ ਹੋ ਗਏ, ਮੁੰਡੇ ਨੇ ਦਿਨ ਰਾਤ ਕੀਤੀ ਹੋਈ ਇੱਕ, ਤੇ ਅਸੀਂ ਜੋਰਾਂ 'ਚ ਲੱਗੇ ਹੋਏ ਆ। ਤੇ ਫਿਰ ਇੱਕ ਨਾ ਅਸੀਂ ਬੇਨਤੀ ਕਰਨੇ ਚਾਹੁੰਦੇ ਆ ਆਪਣੀ ਸਰਕਾਰ ਨੂੰ ਵੀ ਤੇ ਆਪਣੇ ਮੌਜੂਦਾ ਐਮਐਲਏ ਸਾਹਿਬ ਭੁੱਲਰ ਸਾਹਿਬ ਨੂੰ। ਕੱਲ ਵੀ ਉਹ ਗੇੜਾ ਮਾਰ ਗਏ ਨੇ। ਜਿਹੜੀ ਸਾਡੀ ਜ਼ਰੂਰੀ ਬੇਨਤੀ ਹੈ, ਇੱਕ ਤਾਂ ਮੁੰਡਿਆਂ ਨੂੰ ਸੇਫਟੀ ਜੈਕਟਾਂ ਹੋਣੀਆਂ ਚਾਹੀਦੀਆਂ, ਕੋਈ ਪੰਜਾਹ ਕੁ ਪੀਸ ਦੇਣ, ਕਿਉਂਕਿ ਮੰਨ ਲਓ ਮੁੰਡੇ ਹੁਣ ਲਾ ਦੇ ਪਏ, ਕਿੰਨਾ ਰਿਸਕ ਹੈਗਾ ਹੈ, ਹਨਾ ਕੋਈ ਜ-
ਖਤਰੇ ਦੇ ਵਿੱਚ ਜਿਹੜੀ ਮੌਤ ਦੇ ਸ- ਹਾਂ।
ਹਾਂਜੀ ਹਾਂਜੀ ਤੇ ਦੂਸਰਾ ਇੱਕ ਬੋਟ ਚਾਹੀਦੀ ਇੰਜਣ ਵਾਲੀ, ਇੱਥੇ ਖੜੀ ਹੋਵੇ, ਕੋਈ ਗੱਲਬਾਤ ਬਣ ਜੇ ਮੌਕੇ ਤੇ ਬੰਦੇ ਨੂੰ ਕਵਰ ਕਰ ਸਕੇ।
ਠੀਕ ਹੈ।
ਇਹ ਇੱਥੋਂ ਦੋਨੇ ਚੀਜ਼ਾਂ ਤੋਂ ਮਾਰ ਖਾ ਰਹੇ ਆ। ਇਹ ਬਿਲਕੁਲ ਇੱਥੇ ਜ਼ੀਰੋ ਕੰਮ ਚੱਲ ਰਿਹਾ ਹੈਗਾ ਇਸ ਚੀਜ਼ ਵੱਲੋਂ। ਸਰਕਾਰ ਨੂੰ ਇਧਰ ਨੇ ਖਿਆਲ ਕਰਨੇ ਚਾਹੀਦੀ। ਸਾਡੀ ਬੇਨਤੀ ਹੈ ਵੀ ਆਪਣਾ
ਕੁਛ ਨਹੀਂ ਸਰਕਾਰ ਵੱਲੋਂ ਦਿੱਤਾ ਗਿਆ ਇੱਥੇ ਕੋਈ ਹੈ ਐਮਰਜੈਂਸੀ ਸੇਵਾਵਾਂ ਲਈ?
ਨਹੀਂ, ਇੱਥੇ ਕੁਛ ਨਹੀਂ ਆ। ਸਾਰੇ ਮੁੰਡੇ ਆਪਦੇ ਕੋਲੋਂ ਲੱਗੇ ਹੋਏ ਹੈਗੇ, ਸਾਰੇ ਆਪਦੀ ਆਪਦੀ ਮਿਹਨਤ ਕਰਦੇ ਪਏ, ਕੋਈ ਸੇਫਟੀ ਨਹੀਂ ਹੈਗੀ। ਆ ਇੱਧਰ ਕੈਮਰਾ ਘੁਮਾਓ, ਵੇਖੋ ਕਿੰਨਾ ਡੂੰਘਾ ਪਾਣੀ ਹੈ, ਕੋਈ ਜੈਕਟ ਨਹੀਂ, ਕੋਈ ਇੱਥੇ ਸਰਕਾਰੀ ਬੋਟ ਨਹੀਂ। ਬੋਟ ਇੰਜਣ ਵਾਲੀ ਤੇ ਚਾਹੀਦੀ, ਕੋਈ ਵਾਰਦਾਤ ਹੋ ਜੇ।
ਤੇ ਸ਼ਹਿਰ ਹੁਣ ਕਿਸ ਤਰ੍ਹਾਂ ਖਤਰਾ ਬਣਿਆ ਹੈ? ਜਿਹੜਾ ਬੰਨ ਜੇ ਟੁੱਟਦਾ ਤੇ ਕਿਸ ਤਰ੍ਹਾਂ ਦਾ ਖਤਰਾ ਬਣਿਆ ਹੈ?
ਇਹ ਬੰਨ ਜੇ ਟੁੱਟ ਗਿਆ, ਸ਼ਹਿਰ ਘੱਟੋ ਘੱਟ ਪੈਂਤੀ ਚਾਲੀ ਸਾਲ ਪਿੱਛੇ ਜਾਏਗਾ, ਸਾਰੇ ਪਿੰਡ ਖਤਮ ਹੋਣਗੇ। ਦੇਖੋ, ਦਰਿਆ ਦਾ ਸਾਰਾ ਇੱਧਰ ਹੀ ਮੂੰਹ ਦਰਿਆ ਦਾ ਬਿਲਕੁਲ ਇੱਧਰ ਹੋਇਆ ਪਿਆ ਹੈ। ਇਹ ਤਾਂ ਚਲੋ ਸਾਰੇ ਜ- ਆਪਣਾ ਸੇਵਾਦਾਰ ਆਏ ਹੋਏ ਆ, ਸਾਰੀ ਸੰਗਤ ਆਈ ਹੈ, ਜਿਹੜੇ ਸੇਵਾ ਕਰਦੇ ਪਏ, ਜ਼ੋਰ ਲਾਉਂਦੇ ਪਏ ਹੈਗੇ ਆ। ਹਾਂਜੀ।
ਹੁਣ ਮੰਗ ਕੋਈ ਦਿੱਤੀ ਜਾਵੇ ਕੋਈ ਸਹਾਇਤਾ?
ਹਾਂਜੀ।
ਮੰਗ ਕੋਈ ਸਹਾਇਤਾ ਦਿੱਤੀ ਜਾਵੇ?
ਮੰਗ ਸਾਡੀ ਇਹ ਹੈ ਵੀ ਇੱਕ ਮੁੰਡਿਆਂ ਨੂੰ, ਆਪਣੇ ਐਮਐਲਏ ਸਾਹਿਬ ਨੂੰ ਵੀ, ਮੌਜੂਦਾ ਨੂੰ, ਭੁੱਲਰ ਸਾਹਿਬ ਨੂੰ ਬੇਨਤੀ ਵੀ ਇੱਕ ਸੇਫਟੀ ਜੈਕਟਾਂ ਦੇਣ, ਇੱਕ ਸਾਨੂੰ ਇੱਥੇ ਬੋਟ ਦੇਣ ਇੰਜਣ ਵਾਲੀ, ਮੌਕੇ ਤੇ ਖੜੀ ਕੋਈ ਵਾਰਦਾਤ ਹੁੰਦੀ ਮੁੰਡਿਆਂ ਨਾਲ, ਕਮ ਸੇ ਕਮ ਮੁੰਡਿਆਂ ਦੀ ਸੇਫਟੀ ਤਾਂ ਹੋਵੇ।
ਬੱਲੀਆਂ ਵੀ ਨਹੀਂ ਹੈਗੀਆਂ,
ਕੋਈ ਕੋਈ ਬੱਲਿਆਂ ਨਹੀਂ, ਕੋਈ ਕੁਛ ਨਹੀਂ, ਉਹਨਾਂ ਕੁਛ ਨਹੀਂ ਹੈਗਾ ਜੀ, ਬੜੀ ਪਰੇਸ਼ਾਨੀ ਹੋ ਰਹੀ ਹੈ।
ਆਰੇ ਵੀ ਨਹੀਂ ਹੈਗੇ, ਕਹੀਆਂ ਵੀ ਨਹੀਂ ਹੈਗੀਆਂ। ਉੱਥੇ ਤੁਸੀਂ ਬੈਠੇ ਹੋਏ ਜੇ, ਤੁਸੀਂ ਬਹਿ ਕੇ ਤੁਸੀਂ ਇੱਥੇ ਕਹੀਆਂ।
क्या नाम है आपका?
मेरा नाम सुबेदार त्रिलोक प्रसाद।
हाँ जी, हाँ जी सर, ये आर्मी भी यहाँ सहयोग दे रही है इनके साथ?
हाँ, बिल्कुल लगी है, आपके साथ लगी हुई है आर्मी, पूरा सहयोग दे रही है।
हाँ जी, हाँ जी। ये बांध को बांधा बांधा जा रहा है, क्या किया जा रहा है लोगों लोगों के साथ?
हाँ,
क्या बताना चाहोगे आप?
ये मतलब बा- बांध को बचाने की पूरी कोशिश की जा रही है।
कितने आदमी आपके आर्मी के भी?
हमारे पचास आदमी है यहाँ पे।
पूरा काम कर रहे हैं वो भी?
जी सर।
अच्छा, पूरी सुविधा मिली आपको भी सर? सुविधा पूरी मिली आपको भी?
हाँ, सुविधा मिली है पूरी।
अच्छा अच्छा, क्या कहना आपका ये बांध के लिए?
लगे हैं सर, कर रहे हैं साथ में।
हाँ हाँ, पूरी कोशिश
लोकल पब्लिक, हाँ, लोकल पब्लिक के साथ पूरी इंडियन आर्मी लगी हुई है, काम कर रही है।
कोशिश जारी पूरी?
जी बिल्कुल।